ਵਿਦੇਸ਼ੀ ਟੈਕਨੋਲੋਜੀ ਵਾਲੀ ਮਸ਼ੀਨ ਤਿਆਰ ਕਰੀ ਆ। ਮਿੱਤਰੋ, ਕੀ ਲੱਗਦਾ ਆਪਣੀ ਕਾਮਯਾਬ ਹੋ ਜੂਗੀ? ਉੱਤੇ ਇਹਦੇ ਗੈਸ ਸਿਲੰਡਰ ਧਰਿਆ ਹੋਇਆਗਾ, ਥੱਲੇ ਇਹਦੀ ਫਿਟਿੰਗ ਇਸ ਹਿਸਾਬ ਦੀ ਕਰੀ ਹੋਈ ਆ ਕਿ ਜਦੋਂ ਆਪਾਂ ਗੱਠਾਂ ਬਣਾ ਲੈਂਦੇ ਆ, ਵਾਹਣ ਦੇ ਵਿੱਚ ਜਿਹੜੀ ਪਰਾਲੀ ਰਹਿ ਜਾਂਦੀ ਆ ਥੱਲੇ ਨਾਲ ਚਿਪੀ ਹੋਈ, ਜਿਹਨੂੰ ਜਾਂ ਤਾਂ ਜਾਲ ਪਾ ਕੇ ਇਕੱਠੀ ਕਰਨੀ ਪੈਂਦੀ ਆ ਤੇ ਜਾਂ ਤੰਗਲੀਆਂ ਨਾਲ ਇਕੱਠੀ ਕਰਨੀ ਪੈਂਦੀ ਆ, ਉਹ ਨਾ ਮਾਤਰ ਪਰਾਲੀ ਹੁੰਦੀ ਆ ਤੇ ਕਣਕ ਬੀਜਣ ਵੇਲੇ ਬਹੁਤ ਜ਼ਿਆਦਾ ਤੰਗ ਕਰਦੀ ਆ। ਉਹਦਾ ਮਸਲਾ ਹੱਲ ਕਰਨ ਵਾਸਤੇ ਆਹ ਭਰਾਵਾਂ ਨੇ, ਵਰਕਸ਼ਾਪ ਵਾਲਿਆਂ ਨੇ, ਆਪਾਂ ਨੰਬਰ ਸਕਰੀਨ ਤੇ ਦੇ ਦਿੰਦੇ ਆ, ਤੇ ਇਹਨਾਂ ਨੇ ਆਹ ਜੁਗਾੜ ਜਿਹਾ ਤਿਆਰ ਕਰਿਆ ਗਾ, ਮਸ਼ੀਨ ਹੀ ਇੱਕ ਹਿਸਾਬ ਦੀ, ਚਲੋ ਆਪਾਂ ਜੁਗਾੜ ਨਹੀਂ ਕਹਿ ਸਕਦੇ ਕਿ ਬਹੁਤ ਵਧੀਆ ਮਸ਼ੀਨ ਤਿਆਰ ਕਰੀ ਹੈਗੀ, ਤੇ ਜਿਹਦੇ ਨਾਲ ਇਹ ਜਿਹੜੀ ਪਰਾਲੀ ਹੈਗੀ ਇਹਦਾ ਮਸਲਾ ਹੱਲ ਹੋ ਜਾਂਦਾ ਗਾ। ਨਾ ਤਾਂ ਇਹਦੇ ਨਾਲ ਕੋਈ ਬਾਹਲਾ ਧੂੰਆਂ ਉੱਡਦਾ ਗਾ, ਪ੍ਰਦੂਸ਼ਣ ਵੀ ਨਹੀਂ ਹੁੰਦਾ, ਤੇ ਜਿਹੜਾ ਜ਼ਿਮੀਂਦਾਰ ਨੂੰ ਕਣਕ ਬੀਜਣ ਵੇਲੇ ਮਸਲਾ ਜਿਹੜਾ ਬਣ ਜਾਂਦਾ ਥੱਲੇ ਪਰਾਲੀ ਦਾ, ਇਹ ਹੱਲ ਹੋ ਰਿਹਾ ਬਈ ਇਹਦੇ ਨਾਲ। ਤੁਸੀਂ ਚੈੱਕ ਕਰੋ, ਜਿੱਥੇ ਬਾਹਲੀ ਆ ਨਾਲ ਦੀ ਨਾਲ ਹੀ ਮੱਚੀ ਜਾਂਦੀ ਆ ਤੇ ਧੂੰਆਂ ਤੁਸੀਂ ਦੇਖੋ ਜਮੀ ਨਹੀਂ ਹੈਗਾ। ਉੱਤੇ ਗੈਸ ਰੱਖਿਆ ਹੋਇਆ ਗਾ, ਸਕੰਜਾ ਬਣਾ ਕੇ ਥੱਲੇ ਮੋਰੀਆਂ ਕੱਢ ਕੇ ਪ੍ਰੈਸ਼ਰ ਸਿੱਧਾ ਅੱਗ ਦਾ ਆਉਂਦਾ ਗਾ, ਗੈਸ ਨਿਕਲ ਕੇ ਨਾਲ ਸਿੱਧੀ ਅੱਗ ਚੱਲਦੀ ਆ। ਜੇ ਇਹ ਕਾਮਯਾਬ ਹੋ ਜੂਗਾ ਜਾਂ ਨਹੀਂ, ਕਮੈਂਟ ਦੇ ਵਿੱਚ ਹੁਣ ਇਹ ਤੁਸੀਂ ਦੱਸਣਾ ਗਾ ਵੀ ਭਰਾਵਾਂ ਨੇ ਤਾਂ ਆਪਦੇ ਕੰਨੀਓਂ ਪੂਰਾ ਜ਼ੋਰ ਲਾਇਆ ਹੋਇਆ ਗਾ, ਠੀਕ ਹੈ, ਪੂਰਾ ਜ਼ੋਰ ਲਾ ਕੇ ਚੀਜ਼ ਤਿਆਰ ਕਰੀ ਆ ਵੀ ਇਹ ਕਾਮਯਾਬ ਹੋ ਜੇ, ਜ਼ਿਮੀਂਦਾਰ ਸੌਖੇ ਹੋ ਜਾਣ ਕਿਸੇ ਲੋਟ। ਤੇ ਇਹਨੂੰ ਕਾਮਯਾਬ ਕਰਨਾ ਤੁਸੀਂ ਆ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਇਹ ਚੀਜ਼ ਕਾਮਯਾਬ ਹੋ ਜੂ ਜਾਂ ਨਹੀਂ।